ਉਹਨਾਂ ਨੂੰ ਸਮਝਾਉਣ ਦੇ ਵਾਸਤੇ ਕਿ ਤੁਸੀਂ ਐਸਾ ਨਾ ਕਰੋ, ਹਰੇਕ ਧਰਮ ਉਹਨਾਂ ਦਾ ਪੈਗੰਬਰ ਸਨਮਾਨਯੋਗ ਹੈ। ਉਹਨਾਂ ਨੂੰ ਦਲ ਖਾਲਸਾ ਦਾ ਜਿਹੜਾ ਮੁਖੀ ਹੈ, ਉਹ ਸਥਾਪਿਤ ਕੀਤਾ ਜਾਂਦਾ ਹੈ। ਵਿਸਾਖੀ ਵਾਲੇ ਦਿਨ ਜਦੋਂ ਬੰਦੇ ਗੱਲਾਂ ਨੂੰ ਲੈ ਕੇ ਮਨਮੁਟਾਵ ਪੈਦਾ ਹੋ ਜਾਂਦੇ, ਇੱਕ ਦੂਜੇ ਦੇ ਵਿਰੋਧੀ ਹੋ ਜਾਣਾ ਕਰਦੇ ਨੇ, ਤੇ ਸਤਿਕਾਰਯੋਗ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਦੁਆਰਾ ਉਹਨਾਂ ਦਾ ਇਹ ਝਗੜਾ ਜਿਹੜਾ ਹੈ, ਉਹ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਜਿਹੜਾ ਹੈ ਉਹ ਨਿਬੇੜਿਆ ਜਾਂਦਾ ਹੈ। ਉੱਨੀ ਸੌ ਉੱਨੀ ਈਸਵੀ ਦੀ ਵਿਸਾਖੀ ਜਿਹੜੀ ਹੈ ਸੰਗਤ ਜੀ, ਜਿਸ ਵਕਤ ਜਲਿਆਂਵਾਲੇ ਬਾਗ ਦੇ ਅੰਦਰ ਜਨਰਲ ਡਾਇਰ ਦੇ ਵੱਲੋਂ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਬੇਅੰਤ ਲੋਕਾਂ ਨੂੰ ਜਿਹੜਾ ਹੈ ਉਹ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਤਿਹਾਸ ਦੱਸਦਾ ਵੀ ਉਸ ਦਿਨ ਵੀ ਜਿਹੜਾ ਹੈ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਵਧਾਈਆਂ ਪੇਸ਼ ਕਰਦਾ ਜੀ। ਤੋ ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਅਸੀਂ ਇੱਥੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਢਿਲਵਾਂ ਗੁਰਦੁਆਰਾ ਗੋਦਾਵਰੀ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਪੁਸਤਕ ਪ੍ਰਦਰਸ਼ਨੀ ਲਾਈ ਹੈ। ਸਾਰੇ ਟੀਮ ਦੇ ਸਾਡੇ ਨੌਜਵਾਨ ਆ ਜੀ, ਵੱਖ-ਵੱਖ ਪਿੰਡਾਂ ਚੋਂ, ਸ਼ਹਿਰ ਚੋਂ ਆਏ ਹੋਏ ਹੈ। ਤੋ ਅਸੀਂ ਇੱਥੇ ਹਰ ਸਾਲ ਹੀ ਵਿਸਾਖੀ ਤੇ ਜਿੱਥੇ ਸੰਗਤਾਂ ਅ, ਪੇਟ ਭਰ ਕੇ ਪ੍ਰਸ਼ਾਦਾ ਛਕਦੀਆਂ, ਰੱਜਵਾਂ ਲੰਗਰ, ਇੱਥੇ ਲੰਗਰ ਦਾ ਪ੍ਰਬੰਧ ਹੁੰਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੰਗਤ ਵੱਲੋਂ, ਉੱਥੇ ਨਾਲ ਅਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਕਮੇਟੀ ਦੇ ਸਹਿਯੋਗ ਦੇ ਨਾਲ ਇੱਥੇ ਪੁਸਤਕਾਂ ਦਾ ਲੰਗਰ ਵੀ ਅਸੀਂ ਪੇਸ਼ ਕਰਦੇ ਹਾਂ, ਕਿਉਂਕਿ ਬਹੁਤ ਪਿਆਰੀਆਂ ਪਿਆਰੀਆਂ ਕਿਤਾਬਾਂ ਹੁੰਦੀਆਂ, ਪਰ ਜੇ ਆਪਾਂ ਨੂੰ ਪਤਾ ਹੀ ਨਹੀਂ ਕਿਸੇ ਨੂੰ ਪੜ੍ਹਨ ਦੀ, ਜੇ ਕੋਈ ਮਨ 'ਚ ਤਾਂਘ ਵੀ ਆ ਪਰ ਉਹਨੂੰ ਪਤਾ ਹੀ ਨਹੀਂ ਮੈਂ ਕਿੱਥੋਂ ਲਿਟਰੇਚਰ ਲਵਾਂ, ਅੰਮ੍ਰਿਤਸਰ ਜਾਣੋਂ ਰਿਹਾ, ਇੰਨੀ ਖੇਚਲਾ ਬੰਦਾ ਕਰਦਾ ਨਹੀਂ। ਤੋ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਜਿਹੜੀਆਂ ਚੋਣਵੀਆਂ ਕਿਤਾਬਾਂ, ਉਹ ਚਾਹੇ ਸਿੱਖ ਇਤਿਹਾਸ ਨਾਲ ਸੰਬੰਧਿਤ ਹੋਣ, ਗੁਰ ਇਤਿਹਾਸ ਨਾਲ ਸੰਬੰਧਿਤ ਹੋਣ, ਮਨੋਵਿਗਿਆਨ ਨਾਲ ਸੰਬੰਧਿਤ ਹੋਣ, ਗੁਰਬਾਣੀ ਨਾਲ ਸੰਬੰਧਿਤ ਹੋਣ, ਤਾਂ ਉਹ ਕਿਤਾਬਾਂ ਦੀ ਅਸੀਂ ਚੋਣ ਕਰਕੇ ਸੰਗਤ ਲਈ ਉਪਲਬਧ ਕਰਦੇ ਹਾਂ ਤੇ ਜਿਹੜੇ ਯੋਗ ਰੇਟਾਂ ਤੇ ਉਪਲਬਧ ਕਰਵਾਈਆਂ ਜਾਂਦੀਆਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।